ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਵਿਖੇ DSP ਰਾਜ ਕੁਮਾਰ ਸ਼ਰਮਾ ਨੇ ਹਲਕੇ ਦੇ ਸਾਰੇ ਹੀ ਹਸਪਤਾਲਾਂ ਦਾ ਕੀਤਾ ਦੌਰਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ DSP ਰਾਜ ਕੁਮਾਰ ਸ਼ਰਮਾ ਨੇ ਦੱਸਿਆ ਕਿ ਪੁਲਿਸ ਮੁਖੀ ਐਸਐਸਪੀ ਸ਼ੁਭਮ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਲਕੇ ਦੇ ਪ੍ਰਾਈਵੇਟ ਅਤੇ ਸਰਕਾਰੀ ਹਸਪਤਾਲਾਂ ਦੀ ਸਿਕਿਉਰਿਟੀ ਚੈੱਕ ਕਰਨ ਦਾ ਦੌਰਾ ਕੀਤਾ ਜਾ ਰਿਹਾ ਹੈ।
ਹਾਂਜੀ ਸਰ, ਅੱਜ ਦੌਰਾ ਕੀਤਾ ਜਾ ਰਿਹਾ ਜੀ ਹਸਪੀਟਲਾਂ ਦਾ, ਕੀ ਕਹਿਣਾ ਜੀ ਇਹਦੇ ਬਾਰੇ?
ਹਾਂਜੀ, ਐਸਐਸਪੀ ਫਤਿਹਗੜ੍ਹ ਸਾਹਿਬ ਜੀ ਦੀ ਹਦਾਇਤ ਮੁਤਾਬਕ ਅੱਜ ਮੈਂ ਸਰਕਾਰੀ ਹਸਪਤਾਲ ਤੇ ਪ੍ਰਾਈਵੇਟ ਹਸਪਤਾਲ ਨੇ ਜਿਹੜੇ, ਉਹਨਾਂ ਦੀ ਸਿਕਿਉਰਿਟੀ ਚੈੱਕ ਕਰ ਰਿਹਾ ਤੇ ਉਹਨਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗੇ ਨੇ ਜਾਂ ਨਹੀਂ ਲੱਗੇ ਤੇ ਜਾਂ ਸੀਸੀਟੀਵੀ ਕੈਮਰੇ ਲੱਗੇ ਨੇ ਜਾਂ ਨਹੀਂ ਲੱਗੇ, ਇਹ ਚੈਕਿੰਗ ਕੀਤੀ ਜਾ ਰਹੀ ਹੈ।
ਜੀ, ਕਿੰਨੇ ਹਸਪੀਟਲਾਂ ਦਾ ਦੌਰਾ ਹੈ ਸਰ ਅੱਜ?
ਹਾਂਜੀ, ਇੱਥੇ ਬਸੀ ਪਠਾਣਾ ਸਰਕਲ ਦੇ ਸਾਰੇ ਜਿਹੜੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲ ਨੇ, ਸਾਰਿਆਂ ਦਾ ਦੌਰਾ ਕੀਤਾ ਜਾ ਰਿਹਾ।
ਜੀ।
ਇਹਦੇ 'ਚ ਮੈਂ ਜਿਹੜੀ ਲੋਕਲ ਪੁਲਿਸ ਹੈ, ਉਹਨੂੰ ਵੀ ਹਦਾਇਤ ਕੀਤੀ ਹੈ ਕਿ ਆਪਣੇ ਗਸ਼ਤ ਪਾਰਟੀਆਂ ਰਾਹੀਂ ਜਿਹੜੀ ਇਹਨਾਂ ਦੀ ਸਿਕਿਉਰਿਟੀ ਹੈ, ਯਕੀਨੀ ਬਣਾਈ ਜਾਵੇ।
ਤੇ ਕੀ ਅਪੀਲ ਕਰਦੇ ਹੋ ਸਰ ਤੁਸੀਂ ਹਸਪੀਟਲਾਂ ਨੂੰ?
ਹਾਂਜੀ, ਇਹ ਆਪਣੀ ਜਿਹੜੇ ਵੀ ਕਿਸੇ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਸਿਕਿਉਰਿਟੀ ਗਾਰਡ ਨਹੀਂ ਹੈ, ਉਹਨਾਂ ਨੂੰ ਇਹੀ ਹਦਾਇਤ ਹੈ ਕਿ ਆਪਣੀ ਉਹ ਸਿਕਿਉਰਿਟੀ ਜਿਹੜੀ ਹੈ ਗਾਰਡ ਤੈਨਾਤ ਕਰਨ ਤੇ ਸਿਕਿਉਰਿਟੀ ਦੇ ਜਿਹੜੇ ਕੈਮਰੇ ਨੇ, ਉਹ ਦਰੁਸਤ ਕਰਕੇ ਰੱਖਣ।
ਠੀਕ ਹੈ, thank you sir.
Property बेचने और खरीदने के लिए संपर्क करें फेयर डील प्रॉपर्टीज।